ਭਾਰਤ ਦੀ ਸੰਸਦ ਭਵਨ ਦੇ ਅੰਦਰ ਹੁਣ ਜਾਣ ਲੱਗੇ ਕੁੱਤੇ, ਜੋ ਸੰਸਦ ਮੈਂਬਰਾਂ ਦੇ ਨਾਲ ਉਹ ਕੁੱਤੇ ਭਵਨ ਦੇ ਵਿੱਚ ਜਾ ਕੇ ਬੈਠਣਗੇ, ਜਿਸ ਨੂੰ ਲੈ ਕੇ ਅੱਜ ਇੱਕ ਸੰਸਦ ਮੈਂਬਰ ਆਪਣਾ ਪਾਲਤੂ ਕੁੱਤਾ ਲੈ ਕੇ ਭਵਨ ਦੇ ਅੰਦਰ ਪਹੁੰਚ ਗਈ, ਜਿਸ ਤੋਂ ਬਾਅਦ ਬਵਾਲ ਮਚਿਆ ਹੈ। ਉਹ ਕਿਹੜੀ ਸੰਸਦ ਮੈਂਬਰ ਹੈ ਜਿਹੜੀ ਅੰਦਰ ਕੁੱਤਾ ਲੈ ਕੇ ਗਈ ਏ ਤੇ ਜਿਸ ਤੋਂ ਬਾਅਦ ਉਸ ਦੇ ਉੱਪਰ ਕਾਰਵਾਈ ਹੋਈ ਏ, ਤੇ ਉਹ ਕੁੱਤਾ ਕਿਉਂ ਲੈ ਕੇ ਗਈ ਆਪਣੇ ਨਾਲ, ਜੋ ਆਪਣਾ ਪਾਲਤੂ ਕੁੱਤਾ ਸੰਸਦ ਭਵਨ ਦੇ ਅੰਦਰ ਲੈ ਕੇ ਗਈ ਤੇ ਉਸ ਤੋਂ ਬਾਅਦ ਉਸਨੇ ਅੰਦਰ ਬੈਠੇ ਸੰਸਦ ਮੈਂਬਰਾਂ ਨੂੰ ਵੀ ਕੁੱਤੇ ਦੇ ਬਰਾਬਰ ਦੱਸਿਆ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਭਾਰਤ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜੋ ਸੰਸਦ ਭਵਨ ਦੇ ਅੰਦਰ ਹੁਣ ਕੁੱਤੇ ਜਾਣੇ ਸ਼ੁਰੂ ਹੋ ਗਏ ਨੇ। ਸੰਸਦ ਭਵਨ ਦੇ ਅੰਦਰ ਅੱਜ ਇੱਕ ਕੁੱਤਾ ਗਿਆ, ਜਦੋਂ ਕਿ ਸਰਦ ਰੁੱਤ ਸੈਸ਼ਨ ਇਜਲਾਸ ਸ਼ੁਰੂ ਹੋਇਆ ਔਰ ਸੰਸਦ ਮੈਂਬਰ ਆਪਣੀ ਗੱਡੀ ਦੇ ਵਿੱਚ ਕੁੱਤਾ ਲੈ ਕੇ ਸੰਸਦ ਭਵਨ ਦੇ ਅੰਦਰ ਪਹੁੰਚ ਗਈ, ਜਿਸ ਤੋਂ ਬਾਅਦ ਬਵਾਲ ਮਚ ਗਿਆ। ਜੋ ਸਰਦ ਰੁੱਤ ਸੈਸ਼ਨ ਇਜਲਾਸ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਚੱਲਣਾ ਹੈ, ਜਿਸ ਵਿੱਚ ਅਹਿਮ ਬਿੱਲ ਪੇਸ਼ ਕੀਤੇ ਜਾਣੇ ਨੇ। ਉਸ ਤੋਂ ਪਹਿਲਾਂ ਅੱਜ ਇਹ ਸੰਸਦ ਮੈਂਬਰ ਭਵਨ ਦੇ ਅੰਦਰ ਕੁੱਤਾ ਲੈ ਕੇ ਜਾਂਦੀ ਏ। ਸੋ ਕੁੱਤਾ ਲਿਜਾਣ ਤੋਂ ਬਾਅਦ ਜਦੋਂ ਉਸ ਨੂੰ ਰੋਕਿਆ ਜਾਂਦਾ ਹੈ ਤਾਂ ਬਹੁਤ ਵੱਡਾ ਉੱਥੇ ਹੰਗਾਮਾ ਹੁੰਦਾ ਹੈ ਔਰ ਸੰਸਦ ਮੈਂਬਰ ਦੇ ਉੱਪਰ ਕਾਰਵਾਈ ਕਰਨ ਵਾਸਤੇ ਵਿਰੋਧੀ ਧਿਰ ਦੇ ਵੱਲੋਂ ਤੇ ਸੱਤਾਧਾਰੀ ਦੇ ਵੱਲੋਂ ਜੋ ਉਹਨਾਂ ਦੇ ਉੱਪਰ ਨਿਸ਼ਾਨੇ ਸਾਧੇ ਜਾਂਦੇ ਨੇ, ਪਰ ਉਸਨੇ ਅਜਿਹਾ ਬਿਆਨ ਦੇ ਦਿੱਤਾ ਕਿ ਇਹ ਕੁੱਤਾ ਕਿਸੇ ਨੂੰ ਕੱਟਦਾ ਨਹੀਂ, ਪਰ ਜਿਹੜੇ ਅਸਲ ਅੰਦਰ ਬੈਠੇ ਲੋਕ ਨੇ ਉਹ ਭੌਂਕਦੇ ਵੀ ਨੇ ਤੇ ਕੱਟਦੇ ਵੀ ਨੇ। ਅੰਦਰ ਬੈਠੇ ਉਹ ਕੌਣ ਸੀ? ਉਹ ਸਾਰੇ ਸੰਸਦ ਮੈਂਬਰ ਸੀ, ਜਿਸ ਦੇ ਬਾਰੇ ਉਸਨੇ ਕਿਹਾ ਕਿ ਮੈਂ ਇਹ ਕੁੱਤਾ ਇਸੇ ਕਰਕੇ ਲੈ ਕੇ ਆਈ ਹਾਂ ਵੀ ਇਹ ਨਾ ਤਾਂ ਭੌਂਕੇਗਾ ਤੇ ਨਾ ਕੱਟੇਗਾ, ਪਰ ਅੰਦਰ ਬੈਠੇ ਲੋਕ ਉਹ ਭੌਂਕਦੇ ਵੀ ਨੇ ਤੇ ਕੱਟਦੇ ਵੀ ਨੇ। ਸੋ ਇਸ ਤੋਂ ਬਾਅਦ ਉਹ ਸੰਸਦ ਮੈਂਬਰ ਦੇ ਬਿਆਨ ਨੇ ਪੂਰੀ ਹਲਚਲ ਮਚਾ ਦਿੱਤੀ। ਜੋ ਸੰਸਦ ਮੈਂਬਰ ਜਿਨ੍ਹਾਂ ਨੇ ਸਰਦ ਰੁੱਤ ਸੈਸ਼ਨ ਇਜਲਾਸ ਦੇ ਵਿੱਚ ਪਹਿਲੇ ਦਿਨ ਸੋਮਵਾਰ ਨੂੰ ਸੰਸਦ ਭਵਨ ਕੰਪਲੈਕਸ ਵਿੱਚ ਜੋ ਅਜਿਹੀ ਅਜੀਬੋ-ਗਰੀਬ ਹਰਕਤ ਕੀਤੀ ਏ, ਨਾਟਕੀ ਘਟਨਾ ਦੇਖਣ ਨੂੰ ਜੋ ਬਹੁਤ ਹੀ ਇੱਕ ਹੈਰਾਨ ਕਰਨ ਵਾਲੀ ਸੀ। ਕਾਂਗਰਸ ਦੀ ਇਹ ਸੰਸਦ ਮੈਂਬਰ ਰੇਣੂਕਾ ਚੌਧਰੀ, ਜਿਸ ਨੇ ਆਪਣੇ ਨਾਲ ਇੱਕ ਅਵਾਰਾ ਕੁੱਤੇ ਦੇ ਪਿੱਲੇ ਨੂੰ ਚੁੱਕ ਕੇ ਜੋ ਭਵਨ ਦੇ ਅੰਦਰ ਪਹੁੰਚ ਗਈ। ਇਹ ਸਭ ਵੇਖ ਕੇ ਜਦੋਂ ਉੱਥੇ ਮੌਜੂਦ ਹੋਰ ਸਾਂਸਦਾਂ ਅਤੇ ਸੁਰੱਖਿਆ ਕਰਮਚਾਰੀਆਂ ਨੇ ਇਸ ਤੇ ਇਤਰਾਜ਼ ਜਤਾਇਆ ਤਾਂ ਰੇਣੂਕਾ ਚੌਧਰੀ ਨੇ ਸਰਕਾਰ ਤੇ ਤਿੱਖਾ ਹਮਲਾ ਬੋਲਦਿਆਂ ਇੱਕ ਬੇਹੱਦ ਵਿਵਾਦਿਤ ਬਿਆਨ ਦੇ ਦਿੱਤਾ। ਉਹਨਾਂ ਨੇ ਤੰਜ ਕੱਸਦਿਆਂ ਕਿਹਾ ਕਿ ਅਸਲੀ ਕੁੱਤੇ ਤਾਂ ਸੰਸਦ ਦੇ ਵਿੱਚ ਬੈਠੇ ਹਨ, ਜੋ ਹਰ ਰੋਜ਼ ਲੋਕਾਂ ਨੂੰ ਵੱਢ ਰਹੇ ਹਨ। ਸੋ ਬਿਨਾਂ ਨਾਂ ਲਏ ਰਾਸ਼ਟਰੀ ਜਮਹੂਰੀ ਗੱਠਜੋੜ ਦੇ ਸਾਂਸਦਾਂ ਨੇ ਨਿਸ਼ਾਨਾ ਸਾਧਿਆ ਚੌਧਰੀ ਦੇ ਉੱਪਰ। ਉਹਨਾਂ ਨੇ ਕਿਹਾ ਕਿ ਜੋ ਅਸਲੀ ਵਾਲੇ ਹਨ ਅਤੇ ਵੱਢਦੇ ਹਨ, ਉਹ ਤਾਂ ਸੰਸਦ ਦੇ ਅੰਦਰ ਬੈਠੇ ਹਨ ਤੇ ਸਰਕਾਰ ਚਲਾ ਰਹੇ ਹਨ। ਅਸੀਂ ਇੱਕ ਬੇਜ਼ਬਾਨ ਜਾਨਵਰ ਦੀ ਦੇਖਭਾਲ ਕਰ ਰਹੇ ਹਾਂ ਤੇ ਇਹ ਵੱਡਾ ਮੁੱਦਾ ਬਣਾ ਰਹੇ ਨੇ।
ਕੀ ਸਰਕਾਰ ਕੋਲ ਕਰਨ ਨੂੰ ਕੋਈ ਹੋਰ ਕੰਮ ਨਹੀਂ ਹੈ? ਸੋ ਇਹ ਕੁੱਤਾ ਅੰਦਰ ਕਿਉਂ ਲੈ ਕੇ ਗਈ? ਰੇਣੂਕਾ ਚੌਧਰੀ ਨੇ ਸਫਾਈ ਦਿੰਦਿਆਂ ਦੱਸਿਆ ਕਿ ਸਵੇਰੇ ਜਦੋਂ ਉਹ ਸੰਸਦ ਆ ਰਹੀ ਸੀ ਤਾਂ ਉਹਨਾਂ ਨੇ ਰਸਤੇ ਵਿੱਚ ਇੱਕ ਸਕੂਟਰ ਤੇ ਕਾਰ ਦੀ ਟੱਕਰ ਦੇਖੀ। ਉੱਥੇ ਇਹ ਛੋਟਾ ਪਿੱਲਾ ਸੜਕ ਤੇ ਭਟਕ ਰਿਹਾ ਸੀ ਤੇ ਉਹਨਾਂ ਨੂੰ ਡਰ ਸੀ ਕਿ ਉਹ ਕਿਸੇ ਗੱਡੀ ਹੇਠ ਆ ਜਾਵੇਗਾ। ਇਸ ਲਈ ਇਨਸਾਨੀਅਤ ਦੇ ਨਾਤੇ ਉਹਨਾਂ ਨੇ ਉਸ ਨੂੰ ਚੁੱਕਿਆ ਤੇ ਆਪਣੀ ਕਾਰ ਵਿੱਚ ਰੱਖ ਲਿਆ। ਉਹਨਾਂ ਕਿਹਾ ਕਿ ਕੁੱਤਾ ਗੱਡੀ ਦੇ ਅੰਦਰ ਹੀ ਸੀ ਤੇ ਮੇਰੇ ਉਤਰਨ ਤੋਂ ਬਾਅਦ ਕਾਰ ਉਸ ਨੂੰ ਵਾਪਸ ਛੱਡਣ ਲਈ ਚਲੀ ਗਈ। ਇਸ ਵਿੱਚ ਬਹਿਸ ਦੀ ਕੀ ਗੱਲ ਹੈ? ਪਰ ਸੰਸਦ ਦੇ ਵਿੱਚ ਨਾਅਰੇ ਗੂੰਜਣੇ ਸ਼ੁਰੂ ਹੋ ਗਏ। ਸੰਸਦ ਵਿੱਚ ਰੇਣੂਕਾ ਚੌਧਰੀ ਦੇ ਉੱਪਰ ਕਾਰਵਾਈ ਕਰਨ ਦੀ ਮੰਗ ਕੀਤੀ ਗਈ, ਜਿਸ ਨੇ ਅੰਦਰ ਬੈਠੇ ਸੰਸਦਾਂ ਨੂੰ ਕੁੱਤੇ ਦੱਸਿਆ। ਸੋ ਜੋ ਅੱਜ ਸੰਸਦ ਭਵਨ ਦੇ ਅੰਦਰ ਇਹ ਹੰਗਾਮਾ ਮਚਿਆ ਰਿਹਾ ਪੂਰਾ ਦਿਨ, ਜਿਸ ਵਿੱਚ ਅੱਜ ਅਹਿਮ ਬਿੱਲ ਪਾਸ ਹੋਣੇ ਸੀ, ਪਰ ਕੋਈ ਵੀ ਬਿੱਲ ਦੇ ਉੱਪਰ ਬਹਿਸ ਨਹੀਂ ਹੋਈ। ਸੋ ਸੰਸਦ ਮੈਂਬਰ ਰੇਣੂਕਾ ਚੌਧਰੀ, ਜੋ ਕਾਂਗਰਸ ਤੋਂ ਹਰਿਆਣਾ ਤੋਂ ਸੰਸਦ ਮੈਂਬਰ ਨੇ, ਉਹਨਾਂ ਦੇ ਵੱਲੋਂ ਇਹ ਨਾਟਕੀ ਢੰਗ ਨਾਲ ਜਿਹੜੀ ਕਾਰਵਾਈ ਕੀਤੀ ਗਈ, ਜਿਸ ਦੇ ਬਾਅਦ ਹੁਣ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਸੰਸਦ ਮੈਂਬਰ ਵੀ ਕਾਂਗਰਸ ਦੇ ਇਸ ਰੇਣੂਕਾ ਚੌਧਰੀ ਦੇ ਉੱਪਰ ਨਿਸ਼ਾਨਾ ਸਾਧ ਰਹੇ ਨੇ। ਉੱਥੇ ਸੱਤਾਧਾਰੀ ਬੀਜੇਪੀ ਵੱਲੋਂ ਵੀ ਉਸ ਦੇ ਉੱਪਰ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਸੋ ਰੇਣੂਕਾ ਚੌਧਰੀ ਦੇ ਵੱਲੋਂ ਅੱਜ ਸੰਸਦ ਭਵਨ ਦੇ ਅੰਦਰ ਕੁੱਤਾ ਲੈ ਕੇ ਜਾਣ ਦੇ ਨਾਲ ਇਹ ਹੰਗਾਮਾ ਮਚਿਆ ਰਿਹਾ, ਪੂਰਾ ਦਿਨ ਹੰਗਾਮੇ ਦੀ ਸਥਿਤੀ ਬਣੀ ਰਹੀ।